ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਨੂੰ ਸ਼ੁਰੂਆਤ ਕੀਤਾ ਗਿਆ, ਜਿਸ ਨੂੰ ਲੈ ਕੇ ਲਗਾਤਾਰ ਪੰਜਾਬ ਪੁਲਿਸ ਸਖਤ ਦਿਖਾਈ ਦੇ ਰਹੀ ਹੈ। ਤਾਂ ਪਿਛਲੇ ਦਿਨੀ ਹੀ ਦਿਹਾਤੀ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ, ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਦਬੁਰਜੀ ਪੁਲਿਸ ਲਾਈਨ ਦੇ ਵਿੱਚ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ। ਤਾਂ ਮੇਰੇ ਨਾਲ ਨੇ ਡੀਐਸਪੀ ਲਖਵਿੰਦਰ ਸਿੰਘ ਕਲੇਰ ਜੀ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜ਼ਿਆਦਾ ਜਾਣਕਾਰੀ ਦੇ ਲਈ। ਤਾਂ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਇਹ ਨੌਜਵਾਨ ਗ੍ਰਿਫਤਾਰ ਕੀਤਾ ਗਿਆ ਜੀ?
ਇਹ ਮਨਪ੍ਰੀਤ ਮੰਨੂ ਨਾਂ ਦਾ, ਜੋ ਅੱਜ ਕੱਲ੍ਹ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਘਰਿੰਡਾ ਪੁਲਿਸ, ਜਿਹੜਾ ਮੇਰਾ ਪੁਲਿਸ ਸਟੇਸ਼ਨ ਹੈ, ਉਹਦੇ ਇਨਫੋਰਮੇਸ਼ਨ ਸੀਗੀ ਸਾਨੂੰ ਵੀ ਇੱਕ ਨੌਜਵਾਨ ਜਿਹੜਾ ਵਾ ਨਸ਼ੇ ਦੇ ਸਮੇਤ ਡਿਫੈਂਸ ਡਰੇਨ 'ਤੇ ਜਾ ਰਿਹਾ ਤੇ ਕਾਬੂ ਆ ਸਕਦਾ। ਤੇ ਉਹ ਮੇਰਾ ਚੌਂਕੀ ਇੰਚਾਰਜ ਰਾਜਵੀਰ ਕਾਨਗੜ੍ਹ ਇੰਚਾਰਜ ਹੈ, ਉਹਨੇ ਇਮੀਡੀਏਟਲੀ ਉਹਦੇ 'ਤੇ ਰਸ਼ ਕੀਤਾ ਇਨਫੋਰਮੇਸ਼ਨ 'ਤੇ ਅਤੇ ਇੰਟਰਪਟ ਕੀਤਾ ਇਹਨੂੰ, ਮਨਪ੍ਰੀਤ ਮੰਨੂ ਵਾਸੀ ਜਠੌਲ। ਤੇ ਇਹਦੇ ਕਬਜ਼ੇ 'ਚੋਂ, ਬਾਈਕ 'ਤੇ ਸੀਗਾ ਇਹ, ਕਬਜ਼ੇ ਕਬਜ਼ੇ 'ਚੋਂ ਇੱਕ ਕਿਲੋ ਅੱਠ ਸੌ ਗ੍ਰਾਮ ਹੈਰੋਇਨ ਜਿਹੜੀ ਅਸੀਂ ਇਹਦੇ ਕੋਲ ਬਰਾਮਦ ਕੀਤੀ ਆ। ਤੇ ਘਰਿੰਡਾ ਪੁਲਿਸ ਸਟੇਸ਼ਨ ਦੋ ਸੌ ਛਿਆਲੀ ਨੰਬਰ ਮੁਕੱਦਮਾ ਕੱਲ੍ਹ ਅਸੀਂ ਸ਼ਾਮੀ ਦਰਜ ਕੀਤਾ, ਇੱਕੀ ਸੀ ਇਕਾਹਠ ਪਚਾਸੀ ਐਕਟ। ਅੱਜ ਇਹਨੂੰ ਪੇਸ਼ ਕਰਕੇ ਇਹਦਾ ਹੋਰ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਵੀ ਇਹਦੇ ਹੋਰ ਐਸੋਸੀਏਟਸ ਕਿਹੜੇ ਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਇਹ ਜਿਹੜਾ ਨੌਜਵਾਨ ਹੈ ਇਹ ਹੈਰੋਇਨ ਲੈ ਕੇ ਕਿੱਥੋਂ ਆਇਆ ਤਾਂ ਕਿੱਥੇ ਇਹਨੇ ਅੱਗੇ ਡਿਲੀਵਰ ਕਰਨੀ ਸੀ?
ਇਹਨੇ ਜਠੌਲਾਂ ਦੇ ਲਾਗੋਂ ਹੀ ਆ ਜਿਹੜਾ ਡਰੋਨ ਤੋਂ ਜਿਹੜੀ ਆ ਰਿਸੀਵ ਕੀਤੀ ਸੀ ਤੇ ਅੱਗੇ ਜਾ ਕੇ ਜਿੱਧਰ ਕੰਸਾਈਨਮੈਂਟ ਦੇਣ ਜਾ ਰਿਹਾ ਸੀ, ਉਹ ਅਜੇ ਇਹਨੂੰ ਸ਼ੋਅ ਨਹੀਂ ਸੀਗਾ। ਅਜੇ ਇਹਦਾ ਇਨਫੋਰਮੇਸ਼ਨ ਜਿਹੜੀ ਉਹਨੇ ਕਲੈਕਟ ਕਰਨੀ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਅਸੀਂ ਇਹਨੂੰ ਕਾਬੂ ਇੰਟਰਪਟ ਕਰ ਲਿਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਡਰੋਨ ਕਿਹੜੀ ਜਗ੍ਹਾ ਤੋਂ ਆਇਆ, ਕੁਝ ਪਤਾ ਲੱਗਾ ਜੀ?
ਇਹ ਪਾਕਿਸਤਾਨ ਤੋਂ ਹੀ ਇਹ ਕੰਸਾਈਨਮੈਂਟ ਮੰਗਾਉਂਦੇ ਆ। ਇਹਦਾ ਐਸੋਸੀਏਟ ਇੱਕ ਹੈਗਾ ਜੇਲ੍ਹ 'ਚ, ਉਹਦੇ ਨਾਲ ਰਿਲੇਟਡ ਆ, ਉਹਨੂੰ ਹੁਣ ਨੋਮੀਨੇਟ ਅੱਜ ਅਸੀਂ ਰਿਮਾਂਡ ਲੈਣ ਤੋਂ ਬਾਅਦ ਕਰਾਂਗੇ।
ਤਾਂ ਸਰ, ਕਿਹੜੀ ਜੇਲ੍ਹ ਦੇ ਵਿੱਚ ਬੰਦ ਹੈ ਨੌਜਵਾਨ? ਤਾਂ ਅ, ਜੇਲ੍ਹ ਦੇ ਵਿੱਚ ਬੈਠ ਕੇ ਲਗਾਤਾਰ ਫੋਨ ਦੇ ਉੱਪਰ ਗੱਲਬਾਤ ਕਰਕੇ ਅੱਗੇ ਡਿਲੀਵਰ ਕਰਵਾਇਆ ਜਾ ਰਿਹਾ ਸਮਾਨ ਆਪਣੇ ਸਾਥੀਆਂ ਦੇ ਨਾਲ।
ਇਹ ਅੰਮ੍ਰਿਤਸਰ ਜੇਲ੍ਹ 'ਚ ਆ। ਜੋ ਇਹਨੇ ਅਜੇ ਪ੍ਰੀਲਿਮਿਨਰੀ ਇਨਕੁਆਇਰੀ ਜਿਹੜੀ ਆ, ਪੁੱਛਗਿੱਛ ਆ, ਉਹਦੇ 'ਚ ਇਹਨੇ ਦੋ ਦਾ ਨਾਂ ਲਿਆ। ਬਾਕੀ ਅੱਜ ਮਜੀਦ ਜਿਹੜੇ ਆ ਇਹਦੇ ਰਿਮਾਂਡ ਲੈਣ ਤੋਂ ਬਾਅਦ ਇਹਦੀ ਜ਼ਿਆਦਾ ਇੰਟਰੋਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਕਿੰਨੇ ਸਮੇਂ ਤੋਂ ਐਕਟਿਵ ਆ ਜੀ ਇਹ ਨੌਜਵਾਨ, ਕਦੋਂ ਦਾ ਕੰਮ ਕਰਦਾ ਪਿਆ ਇਹ?
ਇਹ ਪਿਛਲੇ ਛੇ ਮਹੀਨੇ ਤੋਂ ਹੈਗਾ।
ਤਾਂ ਲੱਗਦਾ ਕਿ ਬਹੁਤ ਸਾਰੀਆਂ ਕਨਸਾਈਨਮੈਂਟ ਜਿਹੜੀਆਂ ਨੇ ਇਹਦੇ ਵੱਲੋਂ ਡਿਲੀਵਰ ਕਰ ਦਿੱਤੀਆਂ ਗਈਆਂ ਨੇ ਅੱਗੇ?
ਨਹੀਂ, ਅੱਜ ਪਤਾ ਕਰਾਂਗੇ, ਰਿਮਾਂਡ ਤੋਂ ਬਾਅਦ ਡਿਟੇਲਡ ਪਤਾ ਕਰਾਂਗੇ ਨਾ, ਕੱਲ੍ਹ ਟਾਈਮ ਥੋੜ੍ਹਾ ਸੀਗਾ। ਅੱਜ ਇਹਦੀ ਰਿਮਾਂਡ ਲੈ ਕੇ ਫਿਰ ਪੁੱਛਗਿੱਛ ਕਰਾਂਗੇ।
ਲੱਗਦਾ ਕਿ ਹੋਰ ਵੀ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ?
ਬਿਲਕੁਲ, ਇਹਦੇ ਜਿਹੜੇ ਐਸੋਸੀਏਟਸ ਆ, ਕਿਉਂਕਿ ਜਿਹੜੀ ਨਸ਼ਾ ਵਿਰੁੱਧ ਮੁਹਿੰਮ ਆ, ਇਹਦੇ 'ਚ ਕਲੀਅਰ ਕੱਟ ਇੰਸਟਰਕਸ਼ਨਸ ਹੈ ਡੀਜੀ ਸਰ ਦੀ ਕਿ ਇਹਦੇ 'ਚ ਕਿਸੇ ਨੂੰ ਨਹੀਂ ਬਖਸ਼ਣਾ। ਫਾਰਵਰਡ ਬੈਕਵਰਡ ਇਹਦੇ ਲਿੰਕ ਜਿਹੜੇ ਆ ਪੂਰੇ ਖੰਗਾਲਾਂਗੇ। ਅੱਜ ਰਿਮਾਂਡ ਲੈ ਕੇ ਜਿਹੜੇ ਵੀ ਹੋਣਗੇ ਬੰਦੇ ਨੋਮੀਨੇਟ ਕਰਾਂਗੇ।
ਤਾਂ ਸਰ, ਨੌਜਵਾਨਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਅ, ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਲਗਾਤਾਰ ਗਲਤ ਕੰਮ ਕਰਦੇ ਨੇ, ਬਾਅਦ ਵਿੱਚ ਫਸ ਜਾਂਦੇ ਨੇ?
ਮੈਂ ਤੇ ਬਾਰਡਰ ਬੈਲਟ ਦੇ ਜਿਹੜੇ ਆ ਤਕਰੀਬਨ ਅਸੀਂ ਪਿੰਡਾਂ 'ਚ ਕੈਂਪ ਵੀ ਲਾਉਂਦੇ ਆ ਜਾਂ ਯੁੱਧ ਨਸ਼ਿਆਂ ਵਿਰੁੱਧ ਦੀਆਂ ਰੈਲੀਆਂ ਨੇ, ਉਹਨਾਂ 'ਚ ਵੀ ਅਸੀਂ ਕਿਹਾ ਵਾ ਨੌਜਵਾਨਾਂ ਨੂੰ ਵੀ ਇਹ ਰਸਤਾ ਛੱਡ ਦਿਓ। ਇਸ ਰਸਤੇ ਦਾ ਰਿਜ਼ਲਟ ਜਿਹੜਾ ਵਾ ਰੋਜ਼ ਤੁਸੀਂ ਨਿਊਜ਼ ਪੇਪਰ 'ਚ ਵੇਖ ਰਹੇ ਹੋ ਕਿ ਸਾਡੇ ਜਿਹੜੀਆਂ ਰਿਕਵਰੀਆਂ ਹੋ ਰਹੀਆਂ ਨੇ, ਫਿਰ ਸਜ਼ਾ ਆ ਇਹਦੇ 'ਚ, ਕੋਈ ਵੀ ਬਖਸ਼ਣ ਦਾ ਜਿਹੜਾ ਵਾ ਸਰਕਾਰ ਦਾ, ਸਾਡੇ ਡਿਪਾਰਟਮੈਂਟ ਦਾ ਖਾਨਾ ਨਹੀਂ ਹੈਗਾ। ਇਸ ਕਰਕੇ ਨੌਜਵਾਨਾਂ ਨੂੰ ਮੈਂ ਰਿਕੁਐਸਟ ਕਰਦਾ ਵੀ ਇਸ ਕੰਮ ਨੂੰ ਛੱਡ ਕੇ ਆਪਣੇ ਘਰੇਲੂ ਧੰਦੇ, ਖੇਤੀ ਦੇ ਆ, ਕੁਛ ਹੋਰ ਮਜ਼ਦੂਰੀ ਦੇ ਆ, ਉਹਨਾਂ ਨੂੰ ਅਪਣਾਇਆ ਜਾਵੇ।
ਤੇ ਜੇਕਰ ਕਿਸੇ ਨੂੰ ਕੋਈ ਕੰਸਾਈਨਮੈਂਟ ਮਿਲਦੀ ਹੈ ਤਾਂ ਪੁਲਿਸ ਦੇ ਨਾਲ ਜ਼ਰੂਰ ਇਤਲਾਹ ਜਿਹੜੀ ਹੈ ਦਿੱਤੀ ਜਾਵੇ।
ਆਓ ਤੇ ਅਸੀਂ ਪਿੰਡਾਂ 'ਚ ਵੀ ਕਿਹਾ ਵੀ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਅਗਰ ਅਬੰਡਨ ਕੋਈ ਵੀ ਚੀਜ਼ ਮਿਲਦੀ ਹੈ ਤਾਂ ਸਾਡੇ ਤੱਕ ਪਹੁੰਚਾਓ।
ਠੀਕ, ਤਾਂ ਤੁਸੀਂ ਵੇਖਿਆ ਕਿ ਡੀਐਸਪੀ ਲਖਵਿੰਦਰ ਸਿੰਘ ਕਲੇਰ ਹੁਣਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਨੌਜਵਾਨਾਂ ਦੇ ਨਾਲ ਲਗਾਤਾਰ ਉਹਨਾਂ ਦੇ ਵੱਲੋਂ ਮੀਟਿੰਗ ਵੀ ਕੀਤੀ ਜਾ ਰਹੀ ਹੈ, ਤਾਂ ਕਿਹਾ ਜਾ ਰਿਹਾ ਕਿ ਕੋਈ ਵੀ ਨੌਜਵਾਨ ਜਿਹੜਾ ਮਾੜਾ ਕੰਮ ਨਾ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਜਿਹੜਾ ਉਹ ਮਾੜਾ ਹੋਏਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਹੋਰ ਨਵਾਂ ਕੀ ਖੁਲਾਸਾ ਕੀਤਾ ਜਾਂਦਾ ਹੈ। ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.